ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਕਬੀਰ ਨਾ ਮੋਹਿ ਛਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਉ। ਮਤ ਹਰ ਪੂਛੈ ਕੌਣ ਹੈ, ਮੇਰੇ ਜਾਤ ਨ ਨਾਉ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਨਾ ਮੋਹਿ ਸ਼ਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਉ, ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਕਬੀਰ ਜੀ ਕਹਿੰਦੇ, ਜਦੋਂ ਰੱਬ ਦੇ ਨਾਲ ਮੁਹੱਬਤ ਬਣਦੀ ਹੈ, ਰੱਬ ਦੇ ਨਾਲ ਪਿਆਰ ਬਣਦਾ, ਤਾਂ ਉਦੋਂ ਇਹ ਤਰਲਾ ਕਰਨਾ ਪੈਂਦਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਹੁਣ ਇਹ ਇਕੱਲਾ ਸ਼ਬਦਾਂ ਦੇ ਵਿੱਚ ਬਿਆਨ ਕਰਨ ਵਾਲਾ ਨਹੀਂ ਹੈ ਕਿ ਅਸੀਂ ਨੇ ਸ਼ਬਦਾਂ ਦੇ ਨਾਲ ਬੋਲ ਕੇ ਕਹਿ ਦਿੱਤਾ ਕਿ ਆਹ ਗੱਲ ਅਸੀਂ ਮੰਨਦੇ ਹਾਂ। ਆਪਣੇ ਮੂੰਹ ਤੋਂ ਨਿਮਾਣੇ ਬੜੇ ਬਣਦੇ ਨੇ, ਆਪਣੇ ਮੂੰਹ ਤੋਂ ਮਿੱਠੇ ਬੜੇ ਬਣਦੇ ਨੇ, ਪਰ ਕਬੀਰ ਜੀ ਕਹਿੰਦੇ ਨੇ, ਜਿਨ੍ਹਾਂ ਦੇ ਅੰਦਰ ਮਿਠਾਸ ਨਹੀਂ ਹੈ, ਤਾਂ ਉਹਦੀ ਕੁੜੱਤਣ ਕੌੜ ਤੂੰਬੇ ਦੇ ਵਾਂਗ ਹੈ। ਬਾਹਰੋਂ ਜਿੰਨਾ ਮਰਜ਼ੀ ਧੋ ਲਈਏ, ਬਾਹਰੋਂ ਜਿੰਨਾ ਮਰਜ਼ੀ ਉਹਨਾਂ ਨੂੰ ਚਮਕਾ ਲਈਏ।
ਜਿਵੇਂ ਸਤਿਗੁਰੂ ਕਹਿੰਦੇ ਨੇ ਕਿ ਇਹ ਅੰਦਰ ਤੂੰਬੜੀ ਬਿਸ ਭਰੀ, ਅੰਦਰ ਜਿਹੜੀ ਤੂੰਬੜੀ ਦੇ ਵਿਸ ਭਰਿਆ ਹੋਇਆ, ਜ਼ਹਿਰ ਭਰਿਆ ਹੋਇਆ, ਬਾਹਰੋਂ ਵਿਸਨ ਕੋ। ਅੰਦਰ ਦਾ ਵਿਸ ਭਰਿਆ ਪਿਆ ਤੇ ਬਾਹਰ ਦਾ ਉਹਦਾ ਸੁਹੱਪਣ ਬੜਾ ਸੋਹਣੀ ਲੱਗਦੀ ਹੈ। ਕਬੀਰ ਜੀ ਕਹਿੰਦੇ ਨੇ ਉਹ ਕੁੜੱਤਣ ਭਰੀ ਨੂੰ ਪਾਣੀ ਦੇ ਵਿੱਚ ਰੱਖ, ਉਹਨੂੰ ਮਠਿਆਸ ਦੇ ਵਿੱਚ ਰੱਖ, ਉਹਨੂੰ ਅੰਮ੍ਰਿਤ ਦੇ ਵਿੱਚ ਰੱਖ, ਉਹਦੀ ਅੰਦਰ ਦੀ ਕੁੜੱਤਣ ਕਦੇ ਨਹੀਂ ਜਾਂਦੀ। ਉਹਨੂੰ ਆਪਾਂ ਕੱਟ ਵੀ ਦਈਏ ਨਾ, ਕੱਟ ਕੇ ਯਤਨ ਕਰੀਏ ਕਿ ਇਹਨੂੰ ਇਹਦੇ ਵਿੱਚ ਮਠਿਆਸ ਲੈ ਕੇ, ਮਠਿਆਸ ਉਹਦੇ ਵਿੱਚ ਫਿਰ ਵੀ ਨਹੀਂ ਆਉਂਦੀ, ਕਿਉਂਕਿ ਕੁਦਰਤੀ ਹੈ। ਕੌੜ ਤੂੰਬੇ ਨੂੰ, ਤੂੰਬੜੀ ਨੂੰ ਰੱਬ ਨੇ ਇੱਦਾਂ ਦਾ ਬਣਾਇਆ ਹੈ। ਹੁਣ ਕਬੀਰ ਜੀ ਕਹਿੰਦੇ ਨੇ ਜਦੋਂ ਆਪਣਾ ਸਭ ਕੁਝ ਗਵਾਉਣਾ ਹੈ, ਰੱਬ ਦੇ ਦਰ 'ਤੇ ਗਵਾਉਣ ਦਾ ਭਾਵ ਇੱਕ ਅਵਸਥਾ ਬਣਦੀ ਹੈ। ਘਰ ਵੀ ਸਾਡਾ ਉਹੀ ਰਹਿਣਾ, ਕਾਰੋਬਾਰ ਵੀ ਸਾਡਾ ਉਹੀ ਰਹਿਣਾ, ਧੀਆਂ ਪੁੱਤਰ ਸਭ ਕੁਝ ਉਹੀ ਹੈ ਸਾਡੇ ਕੋਲ। ਪਰ ਜਦੋਂ ਸਤਿਗੁਰੂ ਸਾਨੂੰ ਨਿਵਾਜਦਾ ਤਾਂ ਇਸ ਗੱਲ ਦੇ ਵਿੱਚ ਨਿਵਾਜਦਾ ਕਿ ਇਹ ਜਦੋਂ ਨਿਮਾਣਾ ਹੁੰਦਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਵੱਡਿਆਂ ਦੀ ਰੀਸ ਨਹੀਂ ਕੀਤੀ ਜਾ ਸਕਦੀ, ਨਾ ਹੋ ਸਕਦੀ ਹੈ। ਕਵੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਆਪਣੀ ਅਵਸਥਾ ਅੰਦਰ ਦੀ ਇੱਦਾਂ ਦੀ ਬਣਾ, ਰੱਬ ਨੇ ਬਾਹਰੋਂ ਤੈਨੂੰ ਹਰ ਇੱਕ ਚੀਜ਼ ਦਿੱਤੀ ਹੈ, ਪਰ ਅੰਦਰ ਦਾ ਨਿਮਾਣਾ ਹੋ ਕੇ ਰਹਿ ਕਿ ਇਹ ਦਾਤ ਦਾ ਕੋਈ ਪਤਾ ਨਹੀਂ ਹੈ ਕਦੋਂ ਇਸ ਦਾਤ ਨੂੰ ਜਾਂ ਕਦੋਂ ਇਸ ਜਗਤ ਨੂੰ ਅਲਵਿਦਾ ਕਹਿਣਾ ਪੈ ਜੇ, ਕਦੋਂ ਕੂਚ ਕਰਨਾ ਪੈ ਜੇ, ਇੱਥੋਂ ਫੌਤ ਹੋਣਾ ਪਵੇ, ਕੋਈ ਪਤਾ ਨਹੀਂ ਹੈ। ਤਾਂ ਇਹਦੇ ਕਰਕੇ ਉਹਨਾਂ ਦਾ ਮੋਹ ਪਦਾਰਥਾਂ ਦੇ ਨਾਲ, ਵਸਤੂਆਂ ਦੇ ਨਾਲ ਘੱਟ ਹੈ। ਕਬੀਰ ਜੀ ਤਾਂ ਆਪਣੇ ਛੰਨ ਦੀ ਗੱਲ ਕਰਦੇ ਨੇ, ਕਬੀਰ ਨਾ ਮੋਹਿ ਛਾਨ ਨਾ ਛਾਪਰੀ। ਇੱਕ ਛੰਨ ਹੈ, ਇੱਕ ਛਾਪਰੀ। ਜਿਵੇਂ ਚਾਰ ਟੰਬੇ ਲਾ ਲੈਣੇ, ਉਹਦੇ ਉੱਤੇ ਕਾਨਿਆਂ ਦੀ ਛੱਤ ਪਾ ਲਈ, ਇੱਕ ਛਪਰੀ ਹੈ, ਛਾਪਰੀ ਹੈ ਤੇ ਇੱਕ ਛੰਨ ਹੈ। ਸੰਨ ਪ੍ਰੋਪਰ ਦੇ ਵਿੱਚ ਹੁੰਦੀ ਹੈ ਜਿਹੜੀ ਬਣਾਈ ਜਾਂਦੀ ਹੈ, ਅਤੇ ਛਾਪਰੀ ਉਹਦੇ ਵਿੱਚ ਜਿਹੜਾ ਬਹੁਤਾ ਅੰਦਰ ਜਿਹੜਾ ਇਨਸਾਨ ਨਾ ਸਰਦੀ ਨਾ ਗਰਮੀ ਦੋਹਾਂ ਦੇ ਵਿੱਚ ਨਹੀਂ, ਮੰਨ ਲਓ ਛਾਨ ਦੇ ਅੰਦਰ ਅਤੇ ਛਾਪਰੀ, ਛੰਨ ਦੇ ਅੰਦਰ, ਛਾਪਰੀ ਦੇ ਅੰਦਰ। ਮੰਨ ਲਓ ਇਹਨਾਂ ਦਾ ਟਿਕਾਣਾ ਇੱਦਾਂ ਦਾ, ਹਵਾ ਦਾ ਬੁੱਲਾ ਆਇਆ, ਨਾ ਛੰਨ ਨੇ ਰਹਿਣਾ ਨਾ ਛਪਰੀ ਨੇ ਰਹਿਣਾ, ਇਹ ਦੋਵੇਂ ਉੜ ਜਾਣਗੀਆਂ। ਕਬੀਰ ਜੀ ਕਹਿੰਦੇ ਸਾਡੇ ਕੋਲ ਇਹ ਨੇ, ਕਾਹਦਾ ਮਾਣ ਕਰੀਏ। ਨਾ ਮੋਹਿ ਘਰ ਨਹੀਂ ਗਾਉ, ਘਰ ਤਾਂ ਮੇਰਾ ਹੈ ਨਹੀਂ ਹੈ ਕਿ ਮੈਂ ਦਾਅਵਾ ਕਰ ਸਕਾਂ ਆਹ ਘਰ ਮੇਰਾ, ਅਤੇ ਨਾ ਮੇਰਾ ਕੋਈ ਘਰ, ਇਹ ਘਰ ਹੈ, ਅਤੇ ਨਾ ਮੇਰਾ ਕੋਈ ਗਾਉ, ਮੇਰਾ ਗਰਾਂ ਹੈ, ਮੇਰਾ ਪਿੰਡ ਹੈ ਕੋਈ। ਤਾਂ ਜਦੋਂ ਹਵਾ ਦਾ ਬੁੱਲਾ ਆਉਣਾ, ਕਾਲ ਨੇ ਆਉਣਾ, ਮੌਤ ਨੇ ਆਉਣਾ, ਤਾਂ ਸਭ ਕੁਝ ਵਿਸਰ ਜਾਂਦਾ, ਘਰ ਵੀ ਵਿਸਰਿਆ, ਪਰਿਵਾਰ ਵੀ ਵਿਸਰਿਆ, ਅਤੇ ਦੁਨੀਆ ਜਗਤ ਦੇ ਵਿੱਚ ਹਰ ਇੱਕ ਸ਼ੈ ਵਿਸਰਦੀ ਹੈ, ਭਾਵ ਕਿ ਸਭ ਨੂੰ ਛੱਡ ਕੇ ਜਾਣਾ ਪੈਂਦਾ। ਕਬੀਰ ਜੀ ਕਹਿੰਦੇ ਨੇ ਫਿਰ ਸਾਡਾ ਦਾਅਵਾ ਕਾਹਦਾ ਹੈ, ਮਾਣ ਕਾਹਦਾ ਹੈ?
ਹਜੇ ਤਾਂ ਅਸੀਂ ਮਹਿਲਾਂ ਦਾ ਕਰਦੇ ਹਾਂ, ਮਾਇਆ ਦਾ ਕਰਦੇ ਹਾਂ, ਬਹੁਤ ਕੁਝ ਦਾ ਮਾਣ ਕਰਦੇ ਹਾਂ। ਕਬੀਰ ਜੀ ਕਹਿੰਦੇ ਛੰਨ ਵਾਲੇ ਸਭ ਕੁਝ ਇੱਥੇ ਛੱਡ ਕੇ ਚਲੇ ਗਏ। ਤੂੰ ਮੇਰੀ ਮੇਰੀ ਦੇ ਵਿੱਚ ਜੋੜਦਾ ਰਿਹਾ ਸਭ ਕੁਝ ਆਪਣੀ, ਕਿ ਆ ਵੀ ਮੇਰਾ, ਆ ਵੀ ਮੇਰਾ। ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਹੁਣ ਜਦੋਂ ਰੱਬ ਦੇ ਦਰ ਤੇ ਪੁੱਛਿਆ ਜਾਣਾ, ਭਾਈ ਤੂੰ ਕੌਣ ਹੈ, ਤਾਂ ਇਹ ਤੇਰਾ ਉੱਥੇ ਥੋੜ੍ਹਾ ਚੱਲੇਗਾ, ਮੈਂ ਉੱਚ ਘਰਾਣੇ ਦਾ, ਜਾਂ ਮੇਰੇ ਕੋਲ ਮਾਇਆ ਬੜੀ ਹੈ, ਮੇਰੇ ਕੋਲ ਰੁਤਬਾ ਬੜਾ ਸੀ। ਰੱਬ ਦੇ ਦਰ ਤੇ ਜਾਤ ਨਹੀਂ ਚੱਲਦੀ, ਮੇਰੇ ਜਾਤ ਨਾ ਨਾਉ। ਰੱਬ ਦੇ ਦਰ ਤੇ ਤਾਂ ਰੱਬ ਦਾ ਨਾਂ ਚੱਲਦਾ ਕਿ ਕਿੰਨਾ ਕੁ ਜਪਿਆ, ਕਿੰਨੀ ਕੁ ਬੰਦਗੀ ਕੀਤੀ ਹੈ, ਆਪਣੇ ਇਸ ਮਨੁੱਖਾ ਜਨਮ ਤੋਂ ਕਿੰਨਾ ਕੁ ਲਾਹਾ ਲਿਆ। ਤਾਂ ਇਹਦਾ ਭਗਤ ਕਬੀਰ ਜੀ ਕਹਿੰਦੇ ਨੇ, ਜਦੋਂ ਇਨਸਾਨ ਦੇ ਅੰਦਰ ਰੱਬ ਦੇ ਗੁਣ ਆਉਂਦੇ ਨੇ ਤਾਂ ਉਦੋਂ ਤਾਂ ਇਹੀ ਤਬਦੀਲ ਜਿਹੜਾ ਘਰ-ਬਾਰ ਸਭ ਕੁਝ ਸਾਡਾ ਧੰਨਤਾ ਦੇ ਯੋਗ ਹੋ ਜਾਂਦਾ, ਪੂਜਣ ਯੋਗ ਹੁੰਦਾ। ਮਤਲਬ ਜਿੱਥੇ ਜਾਏ ਬਹਿ, ਜਿੱਥੇ ਸਤਿਗੁਰੂ ਦਾ ਪਿਆਰਾ ਬਹਿ ਗਿਆ, ਸਤਿਗੁਰੂ ਬਹਿ ਗਏ, ਕਿਉਂਕਿ ਜਿੱਥੇ ਸਤਿਗੁਰਾਂ ਦੀ ਬਾਣੀ ਜਾਂਦੀ ਹੈ, ਸਤਿਗੁਰਾਂ ਦੇ ਅਲਫਾਜ਼ ਜਾਂਦੇ ਨੇ, ਉਹ ਧਰਤੀ ਧੰਨਤਾ ਦੇ ਯੋਗ ਹੈ। ਜਿੱਥੇ ਰੱਬ ਦੇ ਪਿਆਰੇ ਬੈਠੇ ਨੇ ਤਾਂ ਉਹ ਧਰਤੀ ਨੂੰ ਧੰਨਤਾ ਦੇ ਯੋਗ ਕੀਤਾ। ਤਾਂ ਜਿੱਥੇ ਵੀ ਗਿਆ ਹਰਿਆਵਲ ਹੋਈ ਹੈ, ਹਰਿਆਵਲ ਬਾਣੀ ਦੇ ਨਾਲ ਹੋਈ ਹੈ, ਰੱਬ ਦੇ ਨਾਂ ਦੇ ਨਾਲ ਹੋਈ ਹੈ। ਧਰਤੀ ਵੀ ਭਾਗਾਂ ਵਾਲੀ ਹੋ ਗਈ, ਪਰ ਹੋਈ ਹੈ ਤਾਂ ਕਹਿੰਦੇ ਜਦੋਂ ਉਹਦੇ ਕੋਲ ਨਾਂ ਸੀ। ਹੁਣ ਕਈਆਂ ਦੇ ਕੋਲ ਬੜੀ ਧਨ ਦੌਲਤ ਸਭ ਕੁਝ ਹੈ, ਉਹ ਜ਼ਿੰਦਗੀ ਦੇ ਵਿੱਚੋਂ ਇੱਦਾਂ ਹੀ ਚਲੀ ਜਾਂਦੇ ਨੇ, ਧਨ ਦੌਲਤ ਸਭ ਕੁਝ ਇੱਥੇ ਹੀ ਹੈ, ਅਤੇ ਕਿਸੇ ਦੇ ਕੋਲ ਕੱਖ ਵੀ ਨਹੀਂ ਹੈ, ਛੰਨ ਛਾਪਰੀ ਦੇ ਵਿੱਚ ਰਹਿੰਦੇ ਨੇ। ਕਬੀਰ ਜੀ ਕਹਿੰਦੇ ਨਾ ਉਹ ਵੀ ਕਮਾ ਜਾਂਦੇ ਨੇ ਦੁਨੀਆ 'ਤੇ। ਮੈਨੂੰ ਕਹਿੰਦੇ ਵਰਜਿਆ ਜਾਂਦਾ ਸੀ, ਇਹ ਜੁਲਾਹਾ ਹੈ, ਨੀਵੀਂ ਜਾਤ ਦਾ ਹੈ, ਪਰ ਰੱਬ ਨੇ ਕਹਿੰਦੇ ਇੱਦਾਂ ਦੀ ਖੇਡ ਵਰਤਾਈ ਹੈ ਤਾਂ ਸਾਰੇ ਅੱਜ ਸਲਾਮਾਂ ਕਰਦੇ ਨੇ। ਪੂਰੀ ਜੁਲਾਹਾ ਜੋਤ ਨੂੰ ਧੰਨਤਾ ਦੇ ਯੋਗ ਕਿਹਾ ਜਾਂਦਾ। ਤਾਂ ਇਹਦੇ ਕਰਕੇ ਕਿ ਸਤਿਗੁਰਾਂ ਦਾ ਉਹਨੇ ਨਾਮ ਜਪਿਆ, ਸਤਿਗੁਰਾਂ ਦੀ ਬੰਦਗੀ ਕੀਤੀ ਹੈ। ਹੁਣ ਕਬੀਰ ਜੀ ਕਹਿੰਦੇ ਨੇ ਰੱਬ ਦੀ ਬੰਦਗੀ ਕਰਨੀ ਹੈ ਤਾਂ ਚੰਗੇ ਗੁਣਾਂ ਦੇ ਨਾਲ ਆਪਣੇ ਜੀਵਨ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰ ਲੈ, ਅੱਜ ਕਰ ਲੈ ਭਾਵੇਂ ਕੱਲ੍ਹ ਕਰ ਲੈ, ਰੱਬ ਦੀ ਕਿਰਪਾ ਉਹਦੀ ਸ਼ੁਰੂ ਹੋਣੀ ਹੈ। ਤੇਰੀ ਮਰਜ਼ੀ ਦੇ ਨਾਲ ਰੱਬ ਨਹੀਂ ਮਿਲਣਾ ਕਿ ਤੂੰ ਆਖੇ ਮੈਂ ਆਪਣੀ ਮਰਜ਼ੀ ਦੇ ਨਾਲ ਇੱਦਾਂ ਬੰਦਗੀ ਕਰਾਂਗਾ, ਆਪਣੀ ਮਰਜ਼ੀ ਦੇ ਨਾਲ ਸੇਵਾ ਕਰਾਂਗਾ, ਆਪਣੀ ਮਰਜ਼ੀ ਦੇ ਨਾਲ ਇੱਦਾਂ ਕਰਾਂਗਾ। ਮਰਜ਼ੀ ਦੇ ਨਾਲ ਤਾਂ ਬਿਮਾਰੀਆਂ ਨੂੰ ਸੱਦਾ ਆਉਂਦਾ, ਮਰਜ਼ੀ ਦੇ ਨਾਲ ਤਾਂ ਇਹ ਰੋਗਾਂ ਨੂੰ ਸੱਦਾ ਆਉਂਦਾ।
ਇਨਸਾਨ ਦਾ ਖਾਣ ਪੀਣ ਦੀ ਇਹ ਗੱਲ ਹੈ, ਇਹ ਟਾਈਮ ਟੇਬਲ ਨਹੀਂ ਹੈ ਇਹਦਾ, ਇਹ ਉਹ ਖਾਣਾ ਪੀਣਾ ਹੀ ਜ਼ਹਿਰ ਬਣ ਜਾਂਦਾ ਹੈ। ਰੱਬ ਦੀ ਬੰਦਗੀ ਜਿਹੜੀ ਹੈ ਜਦੋਂ ਵੀ ਕਰ, ਪਰ ਹਿਸਾਬ ਦੇ ਨਾਲ ਹੁੰਦੀ ਹੈ। ਹਿਸਾਬ ਦਾ ਭਾਵ ਇਹ ਹੁੰਦੀ ਹੈ ਮਨ ਨੂੰ ਜੋੜ ਕੇ। ਸਤਿਗੁਰੂ ਕਹਿੰਦੇ ਨੇ ਜਦੋਂ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਨੂੰ ਪਹਿਚਾਣੇਗਾ ਤਾਂ ਉਦੋਂ ਤੇਰੀ ਜਾਤ ਵੀ, ਤੇਰਾ ਘਰ ਵੀ, ਤੇਰਾ ਦਰ ਵੀ, ਹਰ ਇੱਕ ਚੀਜ਼ ਫਿਰ ਧੰਨਤਾ ਦੇ ਯੋਗ ਹੈ। ਹੁਣ ਜਿਹੜੇ ਰੱਬ ਦੇ ਪਿਆਰੇ ਹੋਏ ਨੇ ਮਹਾਂਪੁਰਸ਼, ਮੰਨ ਲਓ ਜਿੱਥੇ ਜਿਤਨੇ ਵੀ ਹੋਏ ਨੇ ਦੁਨੀਆ 'ਤੇ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਹੁਣ ਜਿੱਥੇ ਉਹਨਾਂ ਦਾ ਬਾਬਾ ਅਤਰ ਸਿੰਘ ਜੀ ਨੇ ਨਾਮ ਜਪਿਆ, ਦਮਦਮਾ ਸਾਹਿਬ ਦੀ ਧਰਤੀ ਸਾਬੋ ਕੀ ਤਲਵੰਡੀ, ਉੱਥੇ ਵੀ ਉਹਨਾਂ ਦਾ ਸਥਾਨ ਬਣਿਆ ਹੋਇਆ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ, ਤਖਤ ਦੇ ਪਿਛਲੀ ਸਾਈਡ ਹੈ। ਭਾਈ ਡੱਲਾ ਜੀ ਦਾ ਦੀਵਾਨ ਹਾਲ ਹੈ, ਉਹਦੀ ਬੈਕ ਸਾਈਡ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ। ਇੱਕ ਉੱਥੇ ਉਹਨਾਂ ਦਾ ਬੰਦਗੀ ਕੀਤੀ, ਬੜੇ ਸੰਗਤਾਂ ਨੂੰ ਉੱਥੇ ਤਾਰਿਆ, ਨਾਮ ਦੇ ਨਾਲ ਜੋੜਿਆ, ਬਾਣੀ ਦੇ ਨਾਲ ਜੋੜਿਆ। ਇੱਕ ਮਸਤੂਆਣਾ ਸਾਹਿਬ ਹੈ, ਸੰਗਰੂਰ ਦੇ ਸਿਰਫ 4 ਕੁ ਕਿਲੋਮੀਟਰ 'ਤੇ ਪੈਂਦਾ ਹੈ ਮਸਤੂਆਣਾ ਸਾਹਿਬ 'ਚ। ਉੱਥੇ ਉਹਨਾਂ ਨੇ 29 ਸਾਲ ਬੰਦਗੀ ਕੀਤੀ ਹੈ ਅਤੇ ਉਹ ਵੀ ਟਿਕਾਣਾ ਹੈ। ਅਤੇ ਇੱਕ ਟਿਕਾਣਾ ਉਹਨਾਂ ਦਾ ਜਿੱਥੇ ਉਹਨਾਂ ਦੀ ਜਨਮ ਭੂਮੀ ਹੈ, ਚੀਮਾ ਸਾਹਿਬ। ਤਾਂ ਉੱਥੇ ਵੀ ਮੰਨ ਲਓ ਤਿੰਨੀ ਥਾਂ 'ਤੇ ਮੇਲੇ ਭਰਦੇ ਨੇ। ਬੜੀਆਂ ਸੰਗਤਾਂ ਨੇ ਜਿਹੜੀਆਂ ਸਿਰਫ ਇਹਦੇ ਕਰਕੇ ਉਹਨਾਂ ਦੇ ਅਲਫਾਜ਼ ਨੂੰ ਯਾਦ ਕੀਤਾ ਜਾਂਦਾ। ਹਾਲਾਂਕਿ ਬਾਣੀ ਦੇ ਵਿੱਚੋਂ ਰੱਬ ਮਿਲਿਆ। ਜੇ ਉਹ ਕੋਈ ਸੰਤ ਪੁਰਸ਼ ਕੋਈ ਹੋਰ ਕੋਈ ਦਾਅਵਾ ਕਰੇ ਨਹੀਂ ਇਹ ਤਾਂ ਮੇਰੀ ਮਰਜ਼ੀ ਦੇ ਨਾਲ ਮਿਲਿਆ, ਬਾਣੀ ਦੇ ਵਿੱਚੋਂ ਰੱਬ ਮਿਲਿਆ, ਬਾਣੀ ਦਾ ਸੰਦੇਸ਼ ਦਿਸ, ਬਾਣੀ ਨੂੰ ਉਹਨਾਂ ਨੇ ਤਰੀਕਿਆਂ ਦੇ ਨਾਲ ਸਮਝਾਉਣਾ ਕੀਤਾ। ਹਾਲਾਂਕਿ ਬਾਣੀ ਨੂੰ ਸਮਝਣ ਦਾ ਕੋਈ ਤਰੀਕਾ ਨਹੀਂ ਹੈ, ਪਰ ਜਦੋਂ ਰੱਬ ਦਾ ਇਲਾਹੀ ਗਿਆਨ ਆਉਂਦਾ ਨਾ, ਰੱਬ ਦੇ ਪਿਆਰੇ ਫਿਰ ਤਰੀਕਿਆਂ ਦੇ ਨਾਲ ਸਮਝਾਉਂਦੇ ਨੇ। ਹੁਣ ਜਿਵੇਂ ਧਾਰਨਾ ਦਾ ਕੀਰਤਨ ਚੱਲਿਆ ਸੀ, ਬਾਬਾ ਅਤਰ ਸਿੰਘ ਜੀ ਨੇ ਚਲਾਇਆ ਸੀ ਉਹਨਾਂ ਨੇ ਧਾਰਨਾ ਬਣਾਈ ਸੀ ਗੁਰਬਾਣੀ ਦੀਆਂ ਪੰਕਤੀਆਂ ਦੀ। ਉਹ ਬਾਅਦ ਦੇ ਵਿੱਚ ਬਹੁਤ ਕੁਝ ਹੋ ਗਿਆ, ਕੱਚੀ ਧਾਰਨਾ ਪੜ੍ਹੀ ਜਾਂਦੀ, ਮੰਨ ਲਓ ਸਮਾਂ ਬਦਲਿਆ, ਆਪਣੇ ਸ਼ੈਤਾਨ ਮਨ ਨੇ ਆਪਣੇ ਹਿਸਾਬ ਦੇ ਨਾਲ ਚਲਾ ਲਿਆ। ਪਰ ਉੱਥੇ ਉਹਨਾਂ ਨੇ ਗੁਰਬਾਣੀ ਪੜ੍ਹੀ ਸੀ ਤਾਂ ਪੰਕਤੀਆਂ ਨੂੰ ਉਹਨਾਂ ਨੇ ਸੌਖੇ ਤਰੀਕੇ ਦੇ ਨਾਲ ਕਿ ਸਾਡੇ, ਕਿਉਂਕਿ ਉਹਨਾਂ ਦਾ ਸੰਗਰੂਰ ਇਲਾਕਾ ਸੀ, ਇਹਦੇ ਕਰਕੇ ਸੌਖੇ ਤਰੀਕੇ ਦੇ ਨਾਲ ਸਮਝ ਸਕਣ। ਤਾਂ ਕਬੀਰ ਜੀ ਇਸੇ ਗੱਲ ਨੂੰ ਬਿਆਨ ਕਰਦੇ ਨੇ ਕਿ ਰੱਬ ਦੇ ਪਿਆਰਿਆਂ ਨੇ ਸਾਡੇ ਤੱਕ ਗਿਆਨ ਪਹੁੰਚਾਇਆ ਨਾ, ਸੌਖੇ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਰੱਬ ਇੱਦਾਂ ਮਿਲੇਗਾ। ਹੁਣ ਜਦੋਂ ਰੱਬ ਦੇ ਦਰ 'ਤੇ ਚੱਲਦੇ ਹਾਂ, ਰੱਬ ਦੇ ਦਰ 'ਤੇ ਚੱਲਦੇ ਹਾਂ, ਸਾਨੂੰ ਤਕਰੀਬਨ ਮਿੰਟਾਂ ਦਾ, ਸਕਿੰਟਾਂ ਦਾ ਜ਼ਿਕਰ ਕੀਤਾ ਹੋਇਆ ਹੈ ਕਿ ਤੂੰ ਕਿੰਨਾ ਕੁ ਰੱਬ ਦੇ ਦਰ 'ਤੇ ਖਲੋਣਾ, ਕਿੰਨਾ ਕੁ ਤੂੰ ਬਹਿਣਾ। ਤੂੰ ਦਾਅਵਾ ਕਰੇ ਮੈਂ ਤਾਂ ਘੰਟਾ ਗਿਆ, ਤੂੰ ਦਾਅਵਾ ਕਰੇ ਮੈਂ ਸਾਰਾ ਦਿਨ ਲਾਇਆ, ਤੂੰ ਦਾਅਵਾ ਕਰੇ ਮੈਂ ਤਾਂ ਤੀਰਥਾਂ 'ਤੇ ਰਟਨ ਕਰਾਇਆ।
ਕਬੀਰ ਜੀ ਕਹਿੰਦੇ ਨੇ ਤੇਰੀ ਫਾਰਮੈਲਿਟੀ ਹੈ, ਕਿਉਂਕਿ ਫਾਰਮੈਲਿਟੀ ਇਹਦੇ ਕਰਕੇ ਹੈ, ਨਾ ਤੇਰਾ ਜਾਂਦਿਆਂ ਮਨ ਜੁੜਿਆ, ਨਾ ਉੱਥੇ ਰਿਹਾਂ ਮਨ ਜੁੜਿਆ ਅਤੇ ਨਾ ਤੇਰਾ ਉੱਥੋਂ ਤੀਰਥਾਂ ਤੋਂ ਆਉਂਦਿਆਂ ਮਨ ਜੁੜਿਆ। ਕਰਦਾ ਗੁਰੂ ਦੀ ਖਿਦਮਤ ਹੈ ਅਤੇ ਫਿਰ ਵੀ ਤੇਰਾ ਮਨ ਨਹੀਂ ਜੁੜਿਆ, ਪੜ੍ਹਦਾ ਗੁਰੂ ਦੀ ਬਾਣੀ ਹੈ, ਫਿਰ ਵੀ ਤੇਰਾ ਮਨ ਨਹੀਂ ਜੁੜਿਆ। ਕਬੀਰ ਜੀ ਕਹਿੰਦੇ ਨੇ, ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਤ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਇਸ ਗੱਲ ਦੇ ਵਿੱਚ ਤਾਂ ਕਬੀਰ ਜੀ ਦਾਅਵਾ ਕਰਦੇ ਨੇ ਕਿ ਜਿਹੜਾ ਤੁਸੀਂ ਦਾਨ ਪੁੰਨ ਕਰ ਲਿਆ, ਸੇਵਾ ਕਰ ਲਈ, ਬਾਣੀ ਪੜ੍ਹ ਲਈ, ਬਾਣੀ ਸੁਣ ਲਈ, ਗੁਰੂ ਦੀ ਹਜ਼ੂਰੀ ਦੇ ਵਿੱਚ ਬਹਿ ਗਏ, ਇਹ ਲਾਹੇ ਦੇ ਵਿੱਚ ਹੈ, ਜੋ ਕੀਨੋ ਸੋ ਲਾਭ। ਪਰ ਉਹ ਤੋਂ ਪਹਿਲਾਂ ਏਕ ਘੜੀ 1 ਮਿੰਟ ਤੋਂ ਸ਼ੁਰੂ, ਮੰਨ ਲਓ ਇੱਕ ਘੜੀ 12 ਮਿੰਟ ਦੀ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਤ, 1.5 ਮਿੰਟ ਤੇ ਆ ਕੇ ਕਬੀਰ ਜੀ ਨੇ ਗੱਲ ਖੜਾ ਦਿੱਤੀ। ਕਹਿੰਦੇ ਆਹ 1.5 ਮਿੰਟ ਵੀ ਜਿਹੜਾ ਤੇਰਾ ਮਨ ਨਾ ਜੁੜ ਸਕਿਆ, ਤੇਰੀਆਂ ਫਾਰਮੈਲਟੀਆਂ ਨੇ। ਲੱਖ ਦਾਅਵੇ ਕਰੀਂ ਤੂੰ ਬਾਹਰ ਦੇ, ਲੱਖ ਵਿਖਾਵੇ ਕਰੀਂ, ਤੇਰਾ ਮਨ ਜੇ ਹਜੇ ਤੱਕ 1.5 ਮਿੰਟ ਵੀ ਨਾ ਜੋੜ ਸਕਿਆ ਤਾਂ ਤੇਰਾ ਵਿਖਾਵਾ ਹੈ। ਫਿਰ ਵਿਖਾਵਾ ਇਹ ਕਿ ਕਿਸੇ ਲਈ ਨਹੀਂ ਹੈ, ਵਿਖਾਵਾ ਤੂੰ ਰੱਬ ਦੇ ਨਾਲ ਕਰਦਾ ਪਿਆ। ਰੱਬ ਤੋਂ ਕਿਸ ਚੀਜ਼ ਦਾ ਓਹਲਾ? ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਇਤਨਾ ਚਤਰ ਚਲਾਕ ਬਣਦਾ, ਵਿਖਾਵਾ ਕਿਹਦੇ ਕੋਲ ਕਰਦਾ? ਜਿਹੜਾ ਸਭ ਕੁਝ ਜਾਣਦਾ। ਅਸੀਂ ਤਾਂ ਬਾਹਰ ਦਾ ਵਿਖਾਵਾ ਕਰਦੇ ਹਾਂ, ਰੱਬ ਤਾਂ ਸਾਡਾ ਅੰਦਰ ਦਾ ਵੀ ਜਾਣਦਾ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਅੰਦਰ ਦੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਇਹ ਤਾਂ ਬੁਰਿਆਂ ਦੀ ਵੀ ਅਤੇ ਭਲਿਆਂ ਦੀ ਵੀ, ਤਾਂ ਹਰ ਇੱਕ ਦੀ ਜਾਣਦੇ ਨੇ। ਤੂੰ ਆਖੇ ਇਕੱਲੇ ਮੇਰੀ ਕੀੜੀ ਤੋਂ ਲੈ ਕੇ ਹਾਥੀ ਤੱਕ 42 ਲੱਖ ਜੂਨ ਧਰਤੀ ਤੇ 42 ਲੱਖ ਜੂਨ ਪਾਣੀ ਦੇ ਵਿੱਚ ਰੱਬ ਹਰ ਇੱਕ ਦੇ ਅੰਦਰ ਨਿਵਾਸ ਕਰਦਾ ਹੈ, ਹਰ ਇੱਕ ਦੇ ਦਿਲ ਦੀ ਜਾਣਦਾ ਹੈ। ਤੂੰ ਆਖੇ ਰੱਬ ਤੋਂ ਮੈਂ ਓਹਲਾ ਕਰ ਲਵਾਂਗਾ, ਕਿਸੇ ਤੋਂ? ਧਰਤੀ ਜਿਹੜੇ ਪਾਣੀ ਦੇ ਵਿੱਚ ਰਹਿੰਦੇ ਨੇ ਉਹਦਾ ਤਾਂ ਓਹਲਾ ਹੀ ਹੈ ਫਿਰ। ਕਦੇ ਕਿਸੇ ਦਾ ਕੋਈ ਓਹਲਾ, ਰੱਬ ਤੋਂ ਕੋਈ ਓਹਲਾ ਨਹੀਂ ਹੋ ਸਕਦਾ। ਲੱਖ ਯਤਨ ਕਰੀਂ ਤੂੰ ਰੱਬ ਤੋਂ ਓਹਲਾ ਰੱਖਣ ਦੇ ਲਈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਮਤ ਹਰ ਪੁੱਛੈ ਕੌਣ ਹੈ ਮੇਰੇ ਜਾਤ ਨਾ ਨਾਉ। ਜਦੋਂ ਤੈਨੂੰ ਕੋਈ ਕਵੇ ਜਾਤ ਬਾਰੇ, ਧਰਮ ਬਾਰੇ, ਅਤੇ ਤੇਰਾ ਤੂੰ ਆਖੇ, ਕਹਿੰਦੇ ਮੈਂ ਕੁਝ ਵੀ ਨਹੀਂ ਹਾਂ। ਸਭ ਕੁਝ ਜਦ ਸੌਂਪਣਾ ਰੱਬ ਨੂੰ ਹੈ, ਦੁਨੀਆ ਤੋਂ ਜਾਣਾ ਹੈ, ਨਾ ਇੱਥੋਂ ਸਾਡੇ ਨਾਲ ਧਰਮ ਜਾਂਦਾ ਹੈ ਅਤੇ ਨਾ ਸਾਡੇ ਨਾਲ ਇੱਥੋਂ ਅਸੀਂ ਜੋ ਵੀ ਇਹ ਐਸ਼ੋ ਆਰਾਮ ਦੀ ਜ਼ਿੰਦਗੀ ਕਰਦੇ ਪਏ ਹਾਂ, ਨਾ ਛਿੱਲੜਾਂ ਨੇ ਜਾਣਾ, ਨਾ ਘਰ ਪਰਿਵਾਰ ਨੇ ਜਾਣਾ, ਕਿਸੇ ਨੇ ਨਹੀਂ ਨਾਲ ਜਾਣਾ।
ਧਰਮ ਤਾਂ ਸਿਰਫ ਸਾਨੂੰ ਜਿਵੇਂ ਵਾੜ ਹੈ, ਸਾਡੀ ਵਾੜ ਹੈ, ਇਹ ਭੁੱਲ ਜਾਈਏ ਕਿ ਧਰਮ ਸਾਡੇ ਉੱਥੇ ਤੱਕ ਜਾਵੇਗਾ। ਅਸੀਂ ਨੇ ਕਮਾਉਣੇ ਨੇ, ਕਿਉਂਕਿ ਧਰਮ ਤਾਂ ਬਾਹਰ ਦਾ ਹੈ ਨਾ। ਅਸੀਂ ਹੁਣ ਅਲਫਾਜ਼ ਨੇ ਜਿਹੜੇ, ਉਹ ਮਨ ਨੂੰ ਸੰਬੋਧਨ ਨੇ, ਗੁਰਬਾਣੀ ਮਨ ਨੂੰ ਸੰਬੋਧਨ ਹੈ। ਜਦੋਂ ਇਹਨੂੰ ਕਮਾਵਾਂਗੇ, ਇਹ ਜ਼ਰੂਰ ਧੁਰ ਦਰਗਾਹ ਤੱਕ ਜਾਏਗੀ। ਜਿਤਨੇ ਧਰਮ ਨੇ, ਕਿਸੇ ਨੇ ਮੁੰਡਨ ਕਰਾ ਲਿਆ, ਕਿਸੇ ਨੇ ਸੁੰਨਤ ਕਰਾ ਲਈ, ਕਿਸੇ ਨੇ ਹੋਰ ਤਰੀਕਿਆਂ ਦੇ ਨਾਲ ਚੱਲਦਾ ਧਰਮ। ਧਰਮ ਜਿਵੇਂ ਬੀਜ ਬੀਜੇ ਅੱਗੇ ਉਹਦੀ ਵਾੜ ਕੀਤੀ ਗਈ ਹੈ, ਐਦਾਂ ਸਾਡੀ ਵਾੜ ਹੈ ਵਿਕਾਰਾਂ ਤੋਂ, ਕੁਕਰਮਾਂ ਤੋਂ, ਫਰੇਬ ਤੋਂ, ਧੋਖੇ ਤੋਂ, ਕੁਫਰ ਤੋਂ ਸਾਨੂੰ ਇਹ ਬਚਾਉਂਦੇ ਨੇ ਧਰਮ। ਤਾਂ ਇਹਦੇ ਕਰਕੇ ਹੁਣ ਅੰਦਰ ਦਾ ਬੀਜ ਕੀ ਹੈ, ਉਹ ਸਾਡੇ ਤੇ ਨਿਰਭਰ ਕਰਦਾ ਅਸੀਂ ਬੀਜ ਕੀ ਬੀਜਿਆ। ਵਾੜ ਤਾਂ ਹੋ ਗਈ ਹੈ, ਪਰ ਅੰਦਰ ਬੀਜ ਕੀ ਬੀਜਿਆ? ਕਿੱਕਰ ਦਾ ਬੀਜਿਆ ਅਤੇ ਅੰਮ੍ਰਿਤ ਦਾ ਬੀਜਿਆ, ਜ਼ਹਿਰ ਦਾ ਬੀਜਿਆ, ਜਾਂ ਕੋਈ ਜਿੱਦਾਂ ਦਾ ਬੀਜ ਹੈ, ਹੁਣ ਸਾਨੂੰ ਪਤਾ ਹੈ। ਬੀਜੈ ਬਿੱਖ ਮੰਗੈ ਅੰਮ੍ਰਿਤ। ਹੁਣ ਇਹ ਤਾਂ ਨਿਆਂ ਨਹੀਂ ਹੈ ਰੱਬ ਦਾ ਕਿ ਤੂੰ ਧਰਤੀ ਦੇ ਵਿੱਚ ਬੀਜੇ ਅੰਬ ਦਾ ਬੂਟਾ ਅਤੇ ਤੂੰ ਆਖੇ, ਬੀਜੇ ਕਿੱਕਰ ਦਾ ਬੂਟਾ ਤੇ ਤੂੰ ਆਖੇ ਮੈਂ ਤਾਂ ਅੰਬ ਖਾਣੀਆਂ ਨੇ। ਬੀਜੈ ਦਾਖ ਬਜੂਰੀਆਂ। ਕਿੱਕਰ ਬੀਜੈ ਜੱਟ ਦਾਖ ਬਜੂਰੀਆਂ ਮੰਗੇ ਅਤੇ ਮੰਗਦਾ ਤੂੰ ਬੀਜਿਆ ਕਿੱਕਰ ਦਾ ਬੂਟਾ, ਕੀ ਲੱਗਣਗੇ? ਤੁੱਕ ਹੀ ਲੱਗਣਗੇ, ਕੰਡੇ ਹੀ ਹੋਣਗੇ ਉਹਦੇ। ਹੁਣ ਜ਼ਹਿਰ ਦਾ ਬੂਟਾ ਬੀਜ ਕੇ ਤੂੰ ਮੰਗਦਾ ਪਿਆ ਅੰਮ੍ਰਿਤ, ਇਹ ਰੱਬ ਦਾ ਨਿਆਂ ਨਹੀਂ ਹੈ ਅਤੇ ਨਾ ਇਦਾਂ ਹੋਇਆ ਤੇ ਨਾ ਹੋਵੇਗਾ। ਜਿੱਦਾਂ ਦਾ ਬੀਜ ਬੀਜੇਂਗਾ, ਉਹਨੇ ਪੁੰਗਰਨਾ ਉਦਾਂ ਦਾ। ਹੁਣ ਤੇਰੀ ਮਰਜ਼ੀ ਹੈ, ਤੂੰ ਜਿੱਦਾਂ ਦਾ ਮਰਜ਼ੀ ਬੀਜ ਬੀਜ ਲੈ, ਤੇਰੇ ਹੱਥ ਦੇ ਵਿੱਚ ਹੈ। ਇਹ ਸਾਡਾ ਸਰੀਰ ਰੂਪੀ ਧਰਤੀ, ਇਹਦੇ ਵਿੱਚ ਬੀਜ ਬੀਜਿਆ ਜਾਂਦਾ ਚੰਗੀ ਸੋਚ ਵਿਚਾਰ ਦਾ, ਚੰਗੇ ਕਰਮਾਂ ਦਾ। ਹੁਣ ਤੇਰੇ ਤੇ ਨਿਰਭਰ ਹੈ, ਚੰਗਾ ਕਰੇਗਾ ਚੰਗਾ ਫਲ ਮਿਲੇਗਾ, ਮਾੜਾ ਕਰੇਗਾ ਮਾੜਾ ਮਿਲੇਗਾ। ਪਰ ਕਬੀਰ ਜੀ ਕਹਿੰਦੇ ਕਿਸੇ ਗੱਲ ਦਾ ਦਾਅਵਾ ਨਾ ਕਰੀਂ, ਇਹ ਕਹੀਂ ਰੱਬ ਜੀ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ। ਮੇਰਾ ਕੁਝ ਵੀ ਨਹੀਂ ਹੈ, ਜੋ ਕੁਛ ਦੇਣਾ ਤੁਹਾਡਾ ਹੈ, ਜੋ ਕੁਝ ਹਾਰਿਆ ਸਤਿਗੁਰੂ ਤੁਹਾਡਾ ਹੈ। ਐਦਾਂ ਸਤਿਗੁਰੂ ਰਹਿਮਤਾਂ ਬਰਸਾਉਂਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।